ਸਰਹੱਦੀ ਪਿੰਡ ਦੀ ਤਸਵੀਰ ਆ, ਤਾਂ ਘਰ ਵਿੱਚ ਪਾਣੀ ਜਿਹੜਾ ਉਹ ਦਾਖਲ ਹੋਇਆ। ਪਾਣੀ ਦੇ ਕਾਰਨ ਇਸ ਘਰ ਨੂੰ ਤਰੇੜਾਂ ਜਿਹੜੀਆਂ ਉਹ ਆ ਚੁੱਕੀਆਂ, ਕਿਸੇ ਟਾਈਮ ਵੀ ਇਹ ਮਕਾਨ ਜਿਹੜਾ ਉਹ ਡਿੱਗ ਸਕਦਾ। ਛੱਤ ਜਿਹੜੀ ਆ ਉਹ ਕਾਨੇ ਵਾਲੀ ਆ, ਤਾਂ ਗਰੀਬ ਪਰਿਵਾਰ ਆ। ਗੁਰਮੀਤ ਜੀ, ਕਦੋਂ ਦਾ ਪਾਣੀ ਆਇਆ ਹੋਇਆ?
ਅੱਜ ਹੋ ਗਏ ਜੀ 7 ਦਿਨ ਪਾਣੀ ਆਏ ਨੂੰ। ਹਾਂਜੀ, 7 ਦਿਨ ਇਵੇਂ ਹੀ ਚੱਲੀ ਜਾਂਦਾ ਪਾਣੀ। ਪਰੇਸ਼ਾਨੀ ਤਾਂ ਵੀਰੇ ਵਾਧੂ ਹੀ ਨੇ, ਬਸ ਖਾਣ ਪੀਣ ਨੂੰ ਜਿਹੜਾ ਪਿਆ ਹੈ ਉਹੀ ਖਾਈ ਜਾਂਦੇ ਆ ਤੇ ਬਾਕੀ ਹੁਣ ਜਦੋਂ ਮੁੱਕ ਗਿਆ ਫਿਰ ਰੱਬ ਦੇ ਆਸਰੇ। ਬੱਚੇ ਹੈਗੇ ਨੇ ਛੋਟੇ ਛੋਟੇ, ਉਹ ਪਾਸੇ ਭੇਜੇ ਹੋਏ ਨੇ ਵੀ ਕਿੱਥੇ ਇੱਥੇ ਰੱਖੀਏ ਜੀ, ਪਾਣੀ ਜ਼ਿਆਦਾ ਵੀ ਆ ਸਕਦਾ, ਚੱਲ ਆਪ ਤਾਂ ਪਾਸੇ ਹੋ ਜਾਵਾਂਗੇ ਤੇ ਬੱਚੇ ਕਿੱਥੇ ਲਿਜਾਵਾਂਗੇ ਪਾਣੀ 'ਚ, ਤਾਂ ਕਰਕੇ ਬੱਚੇ ਪਾਸੇ ਕੀਤੇ ਰਿਸ਼ਤੇਦਾਰਾਂ ਕੋਲ।
ਬੇੜੀ ਵਗੈਰਾ ਵੀ ਨਹੀਂ ਲਾਈ ਹੋਈ ਇੱਧਰ?
ਨਹੀਂ ਨਹੀਂ, ਬੇੜੀ ਨਹੀਂ ਲੱਗੀ ਹੋਈ ਇੱਥੇ।
ਫਿਰ ਸਮਾਨ ਤੁਸੀਂ ਕਿੱਦਾਂ ਲਿਆਉਂਦੇ ਹੋ? ਪਾਣੀ ਤਾਂ ਕਹਿੰਦੇ ਉੱਥੇ 5-5 ਫੁੱਟ ਆ।
ਬਸ ਬੰਦੇ ਚਲੇ ਜਾਂਦੇ, ਆਦਮੀ ਲੈ ਆਉਂਦੇ ਖਾਣ ਪੀਣ ਨੂੰ। ਜਨਾਨੀਆਂ ਤਾਂ ਪਾਣੀ ਚ ਲੰਘ ਨਹੀਂ ਸਕਦੀਆਂ ਜੀ, ਕਿਵੇਂ ਜਾਣ ਉੱਥੇ, ਔਖਾ ਹੈਗਾ, ਰੋਡ ਬੜੀ ਪੈਂਦੀ ਪਈ ਹੈ। ਪਾਣੀ ਆ ਗਿਆ, ਹਰ ਵਾਰੀ ਪਾਣੀ ਆ ਜਾਂਦਾ ਤੇ ਬਸ ਇਵੇਂ ਹੀ ਗਰੀਬ ਮਾਰ ਹੋ ਜਾਂਦੀ ਹੈ। ਵੀ ਵੋਟਾਂ ਜਦੋਂ ਲੈਣੀਆਂ ਨੇ ਉਦੋਂ ਆਉਂਦੇ ਨੇ ਤੇ ਜਦੋਂ ਉਹ ਬਣ ਜਾਂਦੇ ਨੇ ਉਦੋਂ ਕੋਈ ਪੁੱਛਦਾ ਹੀ ਨਹੀਂ, ਕੋਈ ਵੀ ਨਹੀਂ ਹੈ। ਬੰਨ ਤੋਂ ਹੀ ਹੋ ਕੇ ਮੁੜਦੇ ਨੇ ਵੀ ਇੱਥੇ ਘਰੇ ਨਹੀਂ ਆਉਂਦੇ ਸਿੱਧੇ। ਪਹਿਲੀ ਗੱਲ ਤਾਂ ਜਿਹੜੇ ਵੱਡੇ ਇੱਥੋਂ ਬਣਨਗੇ ਨਾ, ਉਹ ਕਹਿਣਗੇ ਵੀ ਇਹ ਗਰੀਬ ਰੱਜੇ ਹੋਏ ਨੇ, ਇਹਨਾਂ ਨੂੰ ਕੀ ਦੇਣਾ ਹੈਗਾ, ਉਹੀ ਆਦਾ ਢਿੱਡ ਭਰੀ ਜਾਂਦੇ ਨੇ, ਵੀ ਗਰੀਬਾਂ ਨੂੰ ਕੀ ਮਿਲਣਾ।
ਜਦੋਂ ਵੋਟਾਂ ਵੇਲੇ ਪਹੁੰਚ ਕਰ ਲੈਂਦੇ ਤੁਹਾਡੇ ਤੱਕ?
ਹਾਂਜੀ, ਵੋਟਾਂ ਵੇਲੇ ਪਹੁੰਚ ਕਰ ਲੈਂਦੇ ਨੇ ਤੇ ਜਦ ਪਾਣੀ ਤਾਣੀ ਆ ਜਾਵੇ ਉਦੋਂ ਨਹੀਂ ਆਉਂਦੇ ਵਿੱਚ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਲਗਾਤਾਰ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ। ਲਗਾਤਾਰ ਤੁਹਾਨੂੰ ਫਿਰੋਜ਼ਪੁਰ ਦੇ ਹਾਲਾਤ ਜਿਹੜੇ ਆ ਉਹ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਫਸਲਾਂ ਡੁੱਬੀਆਂ ਪਈਆਂ, ਲੋਕ ਘਰੋਂ ਬੇਘਰ ਹੋਏ ਪਏ ਆ। ਅੱਜ ਤੁਹਾਨੂੰ ਇੱਕ ਹੋਰ ਤਸਵੀਰ ਦਿਖਾਉਣ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਲੋਕ ਪਾਣੀ ਦੇ ਵਿੱਚ ਵੀ ਰਹਿਣ ਲਈ ਮਜਬੂਰ ਹੋਏ ਪਏ ਆ। ਘਰਾਂ ਦੇ ਅੰਦਰ ਜਿਹੜਾ ਪਾਣੀ ਆ ਉਹ ਦਾਖਲ ਹੋਇਆ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਤਸਵੀਰ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਫਿਰੋਜ਼ਪੁਰ ਦੇ ਸਰਹੱਦੀ ਪਿੰਡ ਦੀ ਤਸਵੀਰ ਆ, ਤਾਂ ਘਰ ਵਿੱਚ ਪਾਣੀ ਜਿਹੜਾ ਉਹ ਦਾਖਲ ਹੋਇਆ। ਇੱਥੋਂ ਥੋੜੀ ਦੂਰ ਹੀ ਬਿਲਕੁਲ ਸਾਹਮਣੇ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾ ਦੇਣ, ਬਿਲਕੁਲ ਸਾਹਮਣੇ ਕੰਡਿਆਲੀ ਤਾਰ ਹੈ ਤੇ ਕੰਡਿਆਲੀ ਤਾਰ ਦੇ ਨਾਲ ਹੀ ਇਹ ਪਿੰਡ ਜਿਹੜਾ ਉਹ ਵਸਿਆ ਹੋਇਆ। ਤਾਂ ਘਰ ਦੇ ਅੰਦਰ ਪਾਣੀ ਜਿਹੜਾ ਦਾਖਲ ਹੋਇਆ, ਚੁੱਲ੍ਹੇ ਜਿਹੜੇ ਆ ਉਹ ਠੰਡੇ ਪਏ ਹੋਏ ਆ, ਕਿਉਂਕਿ ਪਾਣੀ ਘਰ ਵਿੱਚ ਦਾਖਲ ਹੋਣ ਤੋਂ ਬਾਅਦ ਫਸਲਾਂ ਵੀ ਡੁੱਬ, ਜਿੱਥੇ ਫਸਲਾਂ ਡੁੱਬੀਆਂ ਉੱਥੇ ਘਰ ਵੀ ਜਿਹੜੇ ਡੁੱਬੇ ਹੋਏ ਆ। ਤੇ ਘਰ ਦੇ ਪਹਿਲਾਂ ਤੁਹਾਨੂੰ ਹਾਲਾਤ ਦਿਖਾਉਂਦੇ ਆ। ਇੱਧਰ ਮੈਂ ਕੈਮਰਾਮੈਨ ਕਹੂੰਗਾ ਤਸਵੀਰ ਦਿਖਾ ਦੇਣ, ਤਾਂ ਦੇਖ ਸਕਦੇ ਹੋ ਕਿ ਪੂਰੇ ਦੇ ਪੂਰੇ ਦੇ ਘਰ ਜਿਹੜੇ ਆ ਉਹ ਪਾਣੀ 'ਚ ਡੁੱਬੇ ਹੋਏ ਆ। ਤਾਂ ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰਦੇ ਆ। ਤਾਂ ਅੰਦਰ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਘਰ ਆ ਜਿਹੜਾ ਪਾਣੀ ਵਿੱਚ ਪੂਰੀ ਤਰ੍ਹਾਂ ਘਿਰਿਆ ਹੋਇਆ। ਘਰ ਦੇ ਅੰਦਰ ਜਿੱਥੇ ਪਾਣੀ ਦਾਖਲ ਹੋਇਆ, ਉੱਥੇ ਆਸ-ਪਾਸ ਵੀ ਇਹ ਘਰ ਜਿਹੜਾ ਪੂਰਾ ਪਾਣੀ ਵਿੱਚ ਘਿਰਿਆ ਹੋਇਆ। ਘਰ ਨੂੰ ਤਰੇੜਾਂ ਤੱਕ ਆ ਗਈਆਂ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾ ਦੇਣ। ਸਾਹਮਣੇ ਤੁਸੀਂ ਦੇਖੋਗੇ ਕਿ ਪਾਣੀ ਦੇ ਕਾਰਨ ਇਸ ਘਰ ਨੂੰ ਤਰੇੜਾਂ ਜਿਹੜੀਆਂ ਉਹ ਆ ਚੁੱਕੀਆਂ। ਕਿਸੇ ਟਾਈਮ ਵੀ ਇਹ ਮਕਾਨ ਜਿਹੜਾ ਉਹ ਡਿੱਗ ਸਕਦਾ। ਅਗਰ ਪਾਣੀ ਨਾ ਰੁਕਿਆ ਤਾਂ ਇੱਥੇ ਵੱਡਾ ਹਾਦਸਾ ਵੀ ਜਿਹੜਾ ਉਹ ਵਾਪਰ ਸਕਦਾ। ਛੱਤ ਜਿਹੜੀ ਆ ਉਹ ਕਾਨੇ ਵਾਲੀ ਆ, ਤਾਂ ਗਰੀਬ ਪਰਿਵਾਰ ਆ, ਤਾਂ ਪਾਣੀ ਵਿੱਚ ਹੀ ਰਹਿਣ ਲਈ ਮਜਬੂਰ ਜਿਹੜਾ ਉਹ ਹੋਇਆ ਪਿਆ। ਤਾਂ ਸਾਡੇ ਨਾਲ ਪਰਿਵਾਰ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਭੈਣੇ, ਨਾਮ ਕੀ ਆ ਤੁਹਾਡਾ?
ਗੁਰਮੀਤ ਸਿੰਘ।
ਗੁਰਮੀਤ ਜੀ, ਕਦੋਂ ਦਾ ਪਾਣੀ ਆਇਆ ਹੋਇਆ?
ਅੱਜ ਹੋ ਗਏ ਜੀ 7 ਦਿਨ ਪਾਣੀ ਆਏ ਨੂੰ। ਹਾਂਜੀ, 7 ਦਿਨ ਐਵੇਂ ਹੀ ਚੱਲੀ ਜਾਂਦਾ ਪਾਣੀ। ਹਾਂਜੀ।
ਤੇ ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ?
ਪਰੇਸ਼ਾਨੀਆਂ ਤਾਂ ਵੀਰੇ ਵਾਧੂ ਹੀ ਨੇ, ਬਸ ਖਾਣ ਪੀਣ ਨੂੰ ਜਿਹੜਾ ਪਿਆ ਹੈ ਉਹੀ ਖਾਈ ਜਾਂਦੇ ਆ ਤੇ ਬਾਕੀ ਹੁਣ ਜਦੋਂ ਮੁੱਕ ਗਿਆ ਫਿਰ ਰੱਬ ਦੇ ਆਸਰੇ। ਹਾਂ।
ਕੋਈ ਫਸਲ ਵਗੈਰਾ ਹੈਗੀ, ਜ਼ਮੀਨ ਹੈਗੀ?
ਪੈਲੀ ਨਹੀਂ, ਮਿਹਨਤੀ ਹੈਗੇ ਆ। ਪੈਲੀ ਤਾਂ ਸਾਡੀ ਇੱਕ ਟੱਪਾ ਵੀ ਨਹੀਂ ਹੈਗੀ। ਹਾਂਜੀ, ਮਿਹਨਤੀ ਹੈਗੇ ਆ। ਮਿਹਨਤਾਂ ਕਰ ਕਰਕੇ ਬਣਾਇਆ ਤੇ ਵੀ ਹਾਂ।
ਤਾਂ ਬਾਕੀ ਪਰਿਵਾਰ ਇੱਥੇ ਹੀ ਰਹਿ ਰਿਹਾ ਜਾਂ ਪਾਸੇ ਕਿਤੇ ਭੇਜਿਆ ਹੋਇਆ?
ਬੱਚੇ ਹੈਗੇ ਨੇ ਛੋਟੇ ਛੋਟੇ, ਉਹ ਪਾਸੇ ਭੇਜੇ ਹੋਏ ਨੇ ਵੀ ਉਹ ਡਰ ਲੱਗਦਾ ਵੀ ਕੋਈ ਕੀੜਾ ਪਤੰਗਾ ਨਾ ਲੜ ਜਾਏ, ਤਾਂ ਕਰਕੇ ਉਹਨਾਂ ਨੂੰ ਪਾਸੇ ਭੇਜਤਾ।
ਤਾਂ ਨਹੀਂ ਔਖਾ ਨਹੀਂ ਹੁੰਦਾ ਕਿ ਤੁਸੀਂ ਇੱਕ ਮਾਂ ਹੋ ਕੇ ਪਾਸੇ ਬੈਠੇ ਹੋਏ ਹੋ, ਬੱਚੇ ਜਿਹੜੇ ਆ ਉਹ ਪਾਸੇ ਆ, ਕੋਈ ਹਰਕਤਾਂ ਮਨ ਚ ਆਉਂਦਾ ਹੀ ਹੋਣਾ ਕਿ ਅੱਜ ਮਾਂ ਜਿਹੜੀ ਆ ਉਹ ਬੱਚਿਆਂ ਤੋਂ ਦੂਰ ਬੈਠੀ ਹੈ?
ਉਹ ਤਾਂ ਵੀਰੇ ਆਉਂਦਾ ਹੀ ਹੈ ਵੀ ਹੁਣ ਬੱਚਿਆਂ ਨੂੰ ਮਜਬੂਰੀ ਖਾਤਰ ਪਾਸੇ ਛੱਡਿਆ ਹੋਇਆ। ਹਾਂ, ਵੀ ਕਿੱਥੇ ਇੱਥੇ ਰੱਖੀਏ ਜੇ ਪਾਣੀ ਜ਼ਿਆਦਾ ਵੀ ਆ ਸਕਦਾ, ਚੱਲ ਆਪ ਤਾਂ ਪਾਸੇ ਹੋ ਜਾਵਾਂਗੇ ਤੇ ਬੱਚੇ ਕਿੱਥੇ ਲਿਜਾਵਾਂਗੇ ਪਾਣੀ 'ਚ, ਤਾਂ ਕਰਕੇ ਬੱਚੇ ਪਾਸੇ ਕੀਤੇ ਰਿਸ਼ਤੇਦਾਰਾਂ ਕੋਲ।
ਕੋਈ ਖਾਣ ਪੀਣ ਦਾ ਸਮਾਨ ਇੱਥੇ ਪਹੁੰਚ ਰਿਹਾ ਤੁਹਾਡੇ ਕੋਲੇ?
ਵੀ ਕੋਈ ਜੇ ਉੱਥੇ ਪਹੁੰਚ ਜਾਏ ਤਾਂ ਮਿਲ ਜਾਂਦਾ, ਜੇ ਨਾ ਪਹੁੰਚੀਏ ਤਾਂ ਫਿਰ ਨਹੀਂ ਮਿਲਦਾ। ਵੀ ਜਿਹੜੇ ਉੱਥੇ ਬੈਠੇ ਨੇ ਉਹੀ ਲੈ ਲੈਂਦੇ ਨੇ ਤੇ ਬਾਕੀ ਇੱਥੋਂ ਵਾਲੇ ਰਹਿ ਜਾਂਦੇ ਨੇ। ਵੀ ਇੱਥੇ ਕੋਈ ਪਹੁੰਚਾਉਂਦਾ ਹੀ ਨਹੀਂ ਹੈਗਾ। ਪਾਣੀ 'ਚ ਵੀ ਬੇੜੀ ਬੂੜੀ ਲਾ ਕੇ ਪਹੁੰਚਾ ਦੇਣ, ਉਹ ਵੀ ਨਹੀਂ ਪਹੁੰਚਾਉਂਦੇ।
ਕੋਈ ਬੇੜੀ ਵਗੈਰਾ ਵੀ ਨਹੀਂ ਲਾਈ ਹੋਈ ਇੱਧਰ?
ਨਹੀਂ ਨਹੀਂ, ਬੇੜੀ ਵੀ ਨਹੀਂ ਲੱਗੀ ਹੋਈ ਇੱਥੇ।
ਤੇ ਫਿਰ ਸਮਾਨ ਤੁਸੀਂ ਕਿੱਦਾਂ ਲਿਆਉਂਦੇ ਹੋ? ਪਾਣੀ ਤਾਂ ਕਹਿੰਦੇ ਉੱਥੇ 5-5 ਫੁੱਟ ਆ।
ਬਸ ਬੰਦੇ ਚਲੇ ਜਾਂਦੇ, ਆਦਮੀ ਲੈ ਆਉਂਦੇ ਖਾਣ ਪੀਣ ਨੂੰ। ਜਨਾਨੀਆਂ ਤਾਂ ਪਾਣੀ 'ਚ ਲੰਘ ਨਹੀਂ ਸਕਦੀਆਂ ਵੀ ਕਿਵੇਂ ਜਾਣ ਉੱਥੇ, ਔਖਾ ਹੈਗਾ, ਰੋਡ ਬੜੀ ਪੈਂਦੀ ਪਈ ਹੈ। ਹਾਂ।
ਕਦੇ ਸੋਚਿਆ ਸੀ ਆਹ ਵੀ ਦਿਨ ਜਿਹੜੇ ਦੇਖਣੇ ਪੈਣਗੇ, ਚੁੱਲ੍ਹੇ ਠੰਡੇ ਪਏ ਹੋਏ ਆ, ਬੱਚੇ ਕਿਤੇ ਰੁਲਦੇ ਪਏ ਆ, ਤੁਸੀਂ ਕਿਤੇ ਰੁਲਦੇ ਪਏ ਹੋ?
ਇਹ ਤਾਂ ਵੀਰੇ ਕਿਤੇ ਨਹੀਂ ਸੋਚਿਆ ਵੀ ਇਹ ਕੰਮ ਆਉਣਾ ਸੀ ਬਸ। ਮਜਬੂਰ ਵੀ ਆ, ਪਾਣੀ ਆ ਗਿਆ, ਹਰ ਵਾਰੀ ਪਾਣੀ ਆ ਜਾਂਦਾ ਤੇ ਬਸ ਐਵੇਂ ਹੀ ਗਰੀਬ ਮਾਰ ਹੋ ਜਾਂਦੀ ਹੈ। ਤੇ ਕਿਤੇ ਕਮਰੇ ਡਿੱਗ ਪਏ ਤੇ ਕਿਤੇ ਵੈਸੇ ਹੀ ਧੱਕਾ ਲੱਗ ਜਾਂਦਾ ਹੈਗਾ। ਹਾਂ।
ਜਦੋਂ ਵੋਟਾਂ ਵਾਲੇ ਆਉਂਦੇ, ਉਹਨਾਂ ਨੂੰ ਕਹਿੰਦੇ ਨਹੀਂ ਕਿ ਭਾਈ ਸਾਨੂੰ ਜਿਵੇਂ ਸਰਕਾਰ 5-5 ਮਰਲੇ ਦੇ ਪਲਾਟ ਦਿੰਦੀ ਆ, ਤਾਂ 5-5 ਮਰਲੇ ਦੇ ਪਲਾਟ ਸਾਨੂੰ ਦੇ ਦਿਓ, ਅਸੀਂ ਇਸ ਜਿੱਥੇ ਪਾਣੀ, ਜਿਹੜੀ ਜਗ੍ਹਾ 'ਚ ਪਾਣੀ ਆਉਂਦਾ ਨੀਵੇਂ ਥਾਂ, ਤਾਂ ਅਸੀਂ ਇੱਥੋਂ ਬਾਹਰ ਨਿਕਲ ਸਕੀਏ?
ਸਰਕਾਰ ਸੁਣਦੀ ਨਹੀਂ। ਸਰਕਾਰ ਤਾਂ ਬਸ ਵੋਟਾਂ ਵੀ ਵੋਟਾਂ ਜਦੋਂ ਲੈਣੀਆਂ ਨੇ ਉਦੋਂ ਆਉਂਦੇ ਨੇ, ਤੇ ਜਦੋਂ ਬਣ ਜਾਂਦੇ ਨੇ ਉਦੋਂ ਕੋਈ ਪੁੱਛਦਾ ਹੀ ਨਹੀਂ। ਉਦੋਂ ਨਾ ਕੋਈ ਇੱਥੇ ਖੜੇ, ਨਾ ਕੋਈ ਚੀਜ਼ ਮਿਲੇ ਤੇ ਨਾ ਕੁਛ। ਹਾਂ, ਵੀ ਜਦੋਂ ਵੋਟਾਂ ਲੈਣੀਆਂ ਨੇ ਉਦੋਂ ਪਹੁੰਚ ਆਉਂਦੇ ਨੇ ਵੀ ਵੋਟਾਂ ਸਾਨੂੰ ਪਾਓ। ਫਿਰ ਗਰੀਬ ਲੋਕ ਵੋਟਾਂ ਕਿੱਥੋਂ ਪਾਉਣ ਜੇ ਕੁਛ ਦੇਣਗੇ ਨਹੀਂ ਤਾਂ? ਹਾਂ, ਨਾ ਕੋਈ ਕਮਰਾ ਮਿਲੇ, ਨਾ ਫਲੈਸ਼, ਨਾ ਬਾਥਰੂਮ, ਕੁਛ ਵੀ ਨਹੀਂ ਇੱਥੇ ਮਿਲਦਾ ਸਾਨੂੰ। ਹਾਂ, ਬਸ ਇਵੇਂ ਹੀ ਜਿਹੜਾ ਵੀ ਆਪਦੇ ਪਾਏ ਨੇ ਉਹਨਾਂ 'ਚ ਹੀ ਬੈਠੇ ਹੋਏ ਆ।
ਹੁਣ ਤੁਸੀਂ ਬੰਨ ਤੋਂ ਕਾਫੀ ਦੂਰ ਬੈਠੇ ਹੋਏ ਹੋ, ਕੋਈ ਲੀਡਰ ਹੁਣ ਤੱਕ ਤੁਹਾਡੇ ਕੋਲ ਆਇਆ ਜਾਂ ਬੰਨ ਤੋਂ ਹੀ ਹੋ ਕੇ ਮੁੜ ਜਾਂਦਾ?
ਹਾਂ, ਕੋਈ ਵੀ ਨਹੀਂ ਆਇਆ, ਬੰਨ ਤੋਂ ਹੀ ਹੋ ਕੇ ਮੁੜਦੇ ਨੇ ਵੀ ਇੱਥੇ ਘਰੇ ਨਹੀਂ ਆਉਂਦੇ ਸਿੱਧੇ, ਉੱਥੇ ਮੁੜ ਜਾਂਦੇ ਨੇ, ਉੱਥੇ ਮੌਕਾ ਵੇਖ ਕੇ ਮੁੜ ਜਾਂਦੇ ਨੇ। ਪਹਿਲੀ ਗੱਲ ਤਾਂ ਜਿਹੜੇ ਵੱਡੇ ਇੱਥੋਂ ਬਣਨਗੇ ਨਾ, ਉਹ ਕਹਿਣਗੇ ਵੀ ਇਹ ਗਰੀਬ ਰੱਜੇ ਹੋਏ ਨੇ, ਇਹਨਾਂ ਨੂੰ ਕੀ ਦੇਣਾ ਹੈਗਾ। ਉਹੀ ਆਦਾ ਢਿੱਡ ਭਰੀ ਜਾਂਦੇ ਨੇ ਵੀ ਗਰੀਬਾਂ ਨੂੰ ਕੀ ਮਿਲਣਾ, ਜਾਂ ਆਵਦੇ ਕਮਰੇ ਕੋਠੀਆਂ ਬਣਾ ਲਈਆਂ, ਬਸ ਇਹ ਕੁਛ ਹੈ।
ਜਦੋਂ ਵੋਟਾਂ ਵੇਲੇ ਪਹੁੰਚ ਕਰ ਲੈਂਦੇ ਤੁਹਾਡੇ ਤੱਕ?
ਹਾਂਜੀ, ਵੋਟਾਂ ਵੇਲੇ ਪਹੁੰਚ ਕਰ ਲੈਂਦੇ ਨੇ, ਤੇ ਜਦ ਪਾਣੀ ਤਾਣੀ ਆ ਜਾਵੇ ਉਦੋਂ ਨਹੀਂ ਆਉਂਦੇ ਵਿੱਚ। ਵੀ ਉਦੋਂ ਹੀ ਗਰੀਬਾਂ ਦੀ ਸਹਾਇਤਾ ਕਰਨ ਨਾ, ਫਿਰ ਪਤਾ ਲੱਗਦਾ ਹੈਗਾ। ਹਾਂ।
ਤਾਂ ਬਿਲਕੁਲ। ਭੈਣੇ, ਤੁਹਾਡਾ ਕੀ ਨਾਮ ਹੈ?
ਮਨਦੀਪ।
ਕਿੰਨਾ ਕੁ ਔਖਾ ਹੋਇਆ ਪਿਆ? ਬੱਚੇ ਕਿਤੇ ਆ, ਤੁਸੀਂ ਕਿਤੇ ਹੋ, ਚੁੱਲ੍ਹੇ ਠੰਡੇ ਪਏ ਹੋਏ ਆ।
ਬੱਚੇ ਬਾਹਰ ਭੇਜੇ ਹੋਏ ਨੇ।
ਬਾਹਰ ਭੇਜੇ ਹੋਏ ਆ।
ਬਾਹਰ ਭੇਜੇ ਹੋਏ ਨੇ ਰਿਸ਼ਤੇਦਾਰਾਂ ਨੇ।
ਤੇ ਇਹ ਇੱਕ ਕਮਰੇ ਵਿੱਚ ਹੀ ਤੁਸੀਂ ਸਾਰੇ ਮੈਂਬਰ ਜਿਹੜੇ ਰਹਿੰਦੇ ਹੋ?
ਹਾਂ, ਇੱਕੇ ਕਮਰੇ 'ਚ ਰਹਿੰਦੇ ਹਾਂ। ਆਪਣੇ ਘਰੇ ਪਾਣੀ ਆਇਆ ਹੋਇਆ ਨਾ, ਇਸੇ ਇੱਕੇ ਘਰੇ 'ਚ ਰਹਿੰਦੇ ਹਾਂ।
ਕਿੰਨਾ ਕੁ ਔਖਾ ਹੋਇਆ ਪਿਆ?
ਔਖਾ ਬੜਾ ਹੋਇਆ ਪਿਆ ਹੈ। ਪਾਣੀ ਬੜਾ ਹੈਗਾ ਨਾ, ਪਾਣੀ 'ਚ ਕੋਈ ਜਾਂਦਾ ਨਹੀਂ ਨਾ ਲੈਣ ਰਾਸ਼ਨ ਰੂਸ਼ਨ। ਫਿਰ ਬੰਦੇ ਨੇ, ਬੰਦੇ ਚਲੇ ਜਾਂਦੇ ਨੇ।
ਹੁਣ ਤਾਂ ਕੰਮ ਵੀ ਨਹੀਂ ਮਿਲਦਾ ਹੋਣਾ ਕਿਉਂਕਿ ਸਾਰੇ ਪਾਸੇ ਹੀ ਪਾਣੀ ਆਇਆ ਹੋਇਆ।
ਨਾ ਨਾ, ਕੰਮ ਕੋਈ ਨਹੀਂ ਹੈਗਾ, ਕੰਮ ਮਿਲਦਾ ਹੀ ਨਹੀਂ ਹੈ। ਸਾਰੇ ਪਾਸੇ ਪਾਣੀ। ਅੱਗੇ ਦਿਹਾੜੀ ਹੈ, ਦਿਹਾੜੀ ਦੇ ਪੱਚ ਚੱਲਾ ਰਹੀ ਹੈਗਾ ਤੇ ਹੁਣ ਤਾਂ ਨਾ। ਅੱਗੇ ਝੋਨਾ ਲਾਈ ਰੱਖਾ, ਝੋਨਾ ਲਾ ਲੂ ਤੇ ਗੁਜ਼ਾਰਾ ਕੀਤੀ ਰੱਖਾ, ਹੁਣ ਤਾਂ ਨਾ।
ਕੋਈ ਰਾਸ਼ਨ ਵਗੈਰਾ ਮਿਲਦਾ? ਰਾਸ਼ਨ ਕਾਰਡ ਬਣਿਆ ਤੁਹਾਡਾ?
ਨਹੀਂ, ਰਾਸ਼ਨ ਕਾਰਡ ਨਹੀਂ ਬਣਿਆ ਹੋਇਆ ਹੈ।
ਰਾਸ਼ਨ ਕਾਰਡ ਵੀ ਨਹੀਂ ਬਣਿਆ?
ਨਹੀਂ ਬਣਿਆ ਹੋਇਆ ਰਾਸ਼ਨ ਕਾਰਡ।
ਤੇ ਫਿਰ ਜਿਹੜੇ ਵੋਟਾਂ ਵਾਲੇ ਆਉਂਦੇ, ਉਹਨਾਂ ਨੂੰ ਤੁਸੀਂ ਕਦੇ ਕਿਹਾ ਨਹੀਂ ਕਿ ਭਾਈ ਸਾਡਾ ਕਮ ਸੇ ਕਮ, ਸਾਡੇ ਕੋਲ ਜ਼ਮੀਨ ਦੱਥਾ ਤਾਂ ਹੈ ਨਹੀਂ, ਸਾਡੇ ਰਾਸ਼ਨ ਕਾਰਡ ਤਾਂ ਬਣਾ ਦਿਓ ਕਿ ਸਾਨੂੰ ਸਰਕਾਰੀ ਜਿਹੜੀ ਸਹੂਲਤ ਆ, ਕਣਕ ਜਿਹੜੀ ਮਿਲਦੀ ਆ ਸਰਕਾਰ ਵੱਲੋਂ ਭੇਜੀ ਹੋਈ, ਉਹ ਕਣਕ ਹੀ ਸਾਨੂੰ ਮਿਲ ਜਾਵੇ?
ਤੇ ਕਿਹਾ ਹੈ ਰਾਸ਼ਨ ਕਾਰਡ ਤੇ, ਮਗਰ ਨਹੀਂ ਬਣਾ ਕੇ ਦਿੱਤਾ ਹੈਗਾ। ਗਏ ਹੋਏ ਹੈ ਰਾਸ਼ਨ ਕਾਰਡ, ਸੁਣਦੇ ਹੀ ਨਹੀਂ ਹਨ। ਗਰੀਬਾਂ ਦੀ ਕੌਣ ਸੁਣਦਾ ਹੈਗਾ? ਕਿੰਨੀ ਵਾਰੀ ਗਏ ਹੋਏ ਆ ਰਾਸ਼ਨ ਕਾਰਡ ਤੇ, ਮਗਰ ਨਾ।
ਹਰ ਕੋਈ ਤਕੜਾਂ ਦੀ ਸੁਣਦਾ ਹੈਗਾ।
ਤੇ ਬਿਲਕੁਲ ਇਹ ਹਾਲਾਤ ਆ ਸਰਹੱਦੀ ਪਿੰਡਾਂ ਦੇ। ਘਰਾਂ ਵਿੱਚ ਪਾਣੀ ਜਿਹੜਾ ਉਹ ਦਾਖਲ ਹੋਇਆ ਆ, ਬੱਚੇ ਕਿਤੇ ਰੁਲ ਰਹੇ ਆ, ਮਾਵਾਂ ਕਿਤੇ ਰੁਲ ਰਹੀਆਂ। ਹਰ ਵਾਰੀ ਇਹਨਾਂ ਲੋਕਾਂ ਨੂੰ ਇਹੋ ਜਿਹੀਆਂ ਮੁਸੀਬਤਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈਂਦਾ। ਜਦੋਂ ਵੀ ਪਾਣੀ ਆਉਂਦਾ, ਇਹਨਾਂ ਦੇ ਘਰਾਂ ਵਿੱਚ ਪਾਣੀ ਜਿਹੜਾ ਉਹ ਦਾਖਲ ਹੋ ਜਾਂਦਾ। ਪਸ਼ੂ ਜਿਹੜੇ ਆ ਉਹ ਭੁੱਖੇ ਭਾਣੇ ਵਿਲਕਦੇ ਰਹਿੰਦੇ ਆ, ਪਰਿਵਾਰ ਜਿਹੜੇ ਆ ਉਹ ਭੁੱਖੇ ਬੈਠੇ ਰਹਿੰਦੇ ਆ। ਕਹਿੰਦੇ ਕਿ ਇੱਥੇ ਰਾਸ਼ਨ ਤਾਂ ਆਉਂਦਾ, ਪਰ ਇਹਨਾਂ ਤੱਕ ਪਹੁੰਚ ਜਿਹੜੀ ਆ ਉਹ ਨਹੀਂ ਕੀਤੀ ਜਾਂਦੀ। ਅਗਰ ਕੋਈ ਲੀਡਰ ਇੱਥੇ ਆਉਂਦਾ ਤਾਂ ਬੰਨ੍ਹ ਤੋਂ ਹੋ ਕੇ ਹੀ ਪਿੱਛੇ ਵਾਪਸ ਮੁੜ ਜਾਂਦਾ, ਇਹਨਾਂ ਤੱਕ ਪਹੁੰਚ ਜਿਹੜੀ ਨਹੀਂ ਹੁੰਦੀ। ਜਦੋਂ ਵੋਟਾਂ ਹੁੰਦੀਆਂ ਉਦੋਂ ਇਹਨਾਂ ਤੱਕ ਪਹੁੰਚ ਕੀਤੀ ਜਾਂਦੀ ਹੈ, ਇਹਨਾਂ ਨਾਲ ਗੱਲਬਾਤ ਕੀਤੀ ਜਾਂਦੀ ਆ, ਇਹਨਾਂ ਦੀਆਂ ਮਿੰਨਤਾਂ ਕੀਤੀਆਂ ਜਾਂਦੀਆਂ ਕਿ ਭਾਈ ਸਾਨੂੰ ਵੋਟ ਦਿਓ। ਤੇ ਜਦੋਂ ਵੋਟਾਂ ਲੰਘ ਜਾਂਦੀਆਂ, ਉਸ ਤੋਂ ਬਾਅਦ ਕੋਈ ਵੀ ਸਿਆਸਤਦਾਨ ਇਹਨਾਂ ਦੀ ਸਾਰ ਨਹੀਂ ਲੈਂਦਾ। ਇੱਥੋਂ ਤੱਕ ਕਿ ਇਹਨਾਂ ਲੋਕਾਂ ਦੇ ਰਾਸ਼ਨ ਕਾਰਡ ਵੀ ਜਿਹੜੇ ਆ ਉਹ ਨਹੀਂ ਬਣੇ, ਕਿਉਂਕਿ ਗਰੀਬ ਨੂੰ ਇੱਕ ਰਾਸ਼ਨ ਕਾਰਡ ਦਾ ਸਹਾਰਾ ਹੀ ਹੁੰਦਾ ਕਿ ਕਣਕ, ਸਰਕਾਰੀ ਕਣਕ ਮਿਲ ਜਾਂਦੀ ਆ, ਹੋਰ ਰਾਸ਼ਨ ਜਿਹੜਾ ਸਰਕਾਰ ਵੱਲੋਂ ਆਉਂਦਾ ਉਹ ਉਹਨਾਂ ਨੂੰ ਮਿਲ ਜਾਂਦਾ, ਉਸੇ ਨਾਲ ਉਹ ਗੁਜ਼ਾਰਾ ਜਿਹੜਾ ਉਹ ਕਰ ਲੈਂਦਾ। ਤਾਂ ਉਹ ਰਾਸ਼ਨ ਕਾਰਡ ਵੀ ਜਿਹੜਾ ਇਹਨਾਂ ਲੋਕਾਂ ਦਾ ਨਹੀਂ ਬਣਿਆ। ਕਈ ਵਾਰ ਇੱਥੋਂ ਦੇ ਸਿਆਸਤਦਾਨਾਂ ਨਾਲ ਗੱਲਬਾਤ ਕੀਤੀ ਜਾ ਚੁੱਕੀ ਆ ਕਿ ਭਾਈ ਸਾਡਾ ਰਾਸ਼ਨ ਕਾਰਡ ਬਣਾ ਦਿਓ, ਪਰ ਕੋਈ ਵੀ ਸੁਣਵਾਈ ਜਿਹੜੀ ਆ ਉਹ ਨਹੀਂ ਕਰ ਰਿਹਾ। ਸਾਡੇ ਨਾਲ ਹੋਰ ਵੀ ਇੱਕ ਵੀਰ ਮੌਜੂਦ ਆ, ਗੱਲਬਾਤ ਕਰ ਲੈਂਦੇ। ਵੀਰ, ਕੀ ਨਾਮ ਕੀ ਤੁਹਾਡਾ?
ਰਾਜ ਕੁਮਾਰ।
ਰਾਜਕੁਮਾਰ ਜੀ, ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ? ਹੁਣ ਕੱਚਾ ਘਰ ਆ, ਇਹਨੂੰ ਵੀ ਤਰੇੜਾਂ ਆਈਆਂ ਹੋਈਆਂ, ਉੱਪਰੋਂ ਮੀਂਹ ਪੈ ਰਿਹਾ।
ਬਹੁਤ ਆ ਰਹੀਆਂ।
ਪਾਣੀ ਕਦੋਂ ਦਾ ਆਇਆ ਹੋਇਆ?
ਪਾਣੀ 6-7 ਦਿਨ ਹੋ ਗਏ।
6-7 ਦਿਨ ਹੋ ਗਏ।
ਹਾਂਜੀ।
ਤੇ ਪਾਣੀ ਇਸੇ ਤਰ੍ਹਾਂ ਹੀ ਲਗਾਤਾਰ ਹੀ ਵੱਧਦਾ ਜਾ ਰਿਹਾ?
ਹਾਂਜੀ ਹਾਂਜੀ।
ਕੋਈ ਖਾਣ ਪੀਣ ਦਾ ਰਾਸ਼ਨ ਵਗੈਰਾ ਪਹੁੰਚ ਰਿਹਾ ਤੁਹਾਡੇ ਕੋਲ?
ਰਾਸ਼ਨ ਲੰਗਰ ਚੱਲਿਆ ਖਲਾ ਗੁਰਦੁਆਰੇ, ਉਹੀ ਜਾ ਕੇ ਖਾ ਕੇ ਆਏ ਜੀ।
ਅੱਛਾ, ਕੋਈ ਪ੍ਰਸ਼ਾਸਨ ਵੱਲੋਂ ਕੋਈ ਰਾਸ਼ਨ ਵਗੈਰਾ ਆਇਆ?
ਨਹੀਂ ਆਇਆ।
ਤਾਂ ਇਹ ਸੀ ਉਹ ਲੋਕ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਕਿ ਪ੍ਰਸ਼ਾਸਨ ਵੱਲੋਂ ਜਿਹੜੇ ਰਾਸ਼ਨ ਦੇਣ ਦੀ ਗੱਲ ਆਖੀ ਗਈ ਆ, ਉਹ ਰਾਸ਼ਨ ਵੀ ਇਹਨਾਂ ਤੱਕ ਨਹੀਂ ਪਹੁੰਚ ਰਿਹਾ। ਸੰਸਥਾਵਾਂ ਵੱਲੋਂ ਬੰਨ੍ਹ ਤੇ ਲੰਗਰ ਜਿਹੜਾ ਉਹ ਲਗਾਇਆ ਹੋਇਆ, ਤਾਂ ਉਹੀ ਲੰਗਰ ਖਾ ਕੇ ਇਹ ਲੋਕ ਜਿਹੜੇ ਆ ਉਹ ਗੁਜ਼ਾਰਾ ਕਰ ਰਹੇ ਆ। ਲਗਾਤਾਰ ਪਾਣੀ ਦੀ ਮਾਰ ਜਿਹੜੀ ਆ ਉਹ ਪੈ ਰਹੀ ਆ। ਸੋ ਲੋੜ ਹੈ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਦੀ ਸਾਰ ਲੈਣ ਦੀ, ਤਾਂ ਜੋ ਇਹ ਲੋਕ ਜਿਹੜੇ ਆ ਉਹ ਸੁੱਖ ਦਾ ਸਾਹ ਲੈ ਸਕਣ, ਕਿਉਂਕਿ ਬੱਚਿਆਂ ਦੀ ਗੱਲ ਹੋ ਰਹੀ ਸੀ ਕਿ ਬੱਚੇ ਜਿਹੜੇ ਆ ਉਹ ਕਿਤੇ ਛੱਡੇ ਹੋਏ ਆ ਤੇ ਆਪ ਇਹ ਲੋਕ ਜਿਹੜੇ ਆ ਉਹ ਪਾਣੀ ਵਿੱਚ ਰਹਿਣ ਲਈ ਮਜਬੂਰ ਹੋਏ ਪਏ ਆ। ਘਰਾਂ ਵਿੱਚ ਪਾਣੀ ਜਿਹੜਾ ਉਹ ਦਾਖਲ ਹੋ ਚੁੱਕਿਆ। ਸੋ ਲੋੜ ਹੈ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹਨਾਂ ਦੀਆਂ ਸਮੱਸਿਆਵਾਂ ਵੱਲ ਧਿਆਨ ਦੇਣ ਦੀ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel.